ਹਾਂਜੀ, ਜਿਹੜਾ ਅੱਜ ਦਾ ਪ੍ਰੋਗਰਾਮ ਹੈ ਕਿਸ ਸੰਬੰਧ 'ਚ ਕੀਤਾ ਗਿਆ ਤੇ ਕਿਹੜੀ ਜਥੇਬੰਦੀ ਵੱਲੋਂ ਕੀਤਾ ਗਿਆ ਹੈਗਾ?
ਜਿਹੜਾ ਅੱਜ ਦਾ ਪ੍ਰੋਗਰਾਮ ਹੈ ਜੀ, ਇਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਕੀਤਾ ਗਿਆ, ਕਿਉਂਕਿ ਅਸੀਂ ਲਗਾਤਾਰ ਸੰਘਰਸ਼ ਕਰ ਰਹੇ ਹਾਂ, ਆਊਟਸੋਰਸ ਮੁਲਾਜ਼ਮ ਆ, ਵੱਖ-ਵੱਖ ਵਿਭਾਗਾਂ 'ਚ ਕੰਮ ਕਰ ਰਹੇ ਹਾਂ, ਇਨਲਿਸਟਮੈਂਟ ਮੁਲਾਜ਼ਮ ਆ। ਸਰਕਾਰ ਲਗਾਤਾਰ 2 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਲਾਰੇ ਨਾਲ ਮਤਲਬ ਆਦਾ ਸਮਾਂ ਟਪਾ ਰਹੀ ਆ। ਇਸ ਤੋਂ ਪਹਿਲਾਂ 21 ਵਾਰ ਮੀਟਿੰਗਾਂ ਮੁੱਖ ਮੰਤਰੀ ਨੇ ਦਿੱਤੀਆਂ ਤੇ ਪਰ ਉਹ ਕੀਤੀਆਂ ਨਹੀਂ। ਇੱਕ ਤਰੀਕ ਨੂੰ ਜਿਹੜਾ ਜਲੰਧਰ ਅ, ਜਿਮਨੀ ਚੋਣਾਂ ਚੱਲ ਰਹੀਆਂ, ਉਹਦੇ ਦਬਾਅ ਹੇਠ ਵੀ, ਕਿਉਂਕਿ ਅਸੀਂ ਪਿਛਲੀਆਂ ਵੋਟਾਂ ਵੇਲੇ ਅਸੀਂ ਵਿਰੋਧ ਪ੍ਰਦਰਸ਼ਨ ਜਿਹੜਾ ਉਹ ਤੇਜ਼ ਕੀਤਾ ਸੀ, ਸੰਘਰਸ਼ ਤੇਜ਼ ਕੀਤਾ ਸੀਗਾ, ਉਹਦੇ ਬਦੌਲਤ ਉਹਨਾਂ ਨੇ ਜਿਹੜੀ ਇੱਕ ਤਰੀਕ ਨੂੰ ਮੀਟਿੰਗ ਦਿੱਤੀ ਤੇ ਮੀਟਿੰਗ 'ਚ ਕਿਹਾ ਵੀ 20 ਤਰੀਕ ਨੂੰ ਤੁਹਾਡਾ ਮਸਲਾ ਹੱਲ ਕਰ ਦਾਂਗੇ, ਪਰ 20 ਤਰੀਕ ਵਾਲੀ ਮੀਟਿੰਗ ਫਿਰ ਕੈਂਸਲ ਕਰਤੀ। ਇਸ ਕਰਕੇ ਅੱਜ ਸਾਰੇ ਪੰਜਾਬ 'ਚ ਪੁਤਲੇ ਫੂਕੇ ਜਾ ਰਹੇ ਆ ਤੇ ਇਹ ਸੰਘਰਸ਼ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਇਹ ਮਸਲਾ ਹੱਲ ਨਹੀਂ ਹੁੰਦਾ।
ਜੇ ਮੰਨ ਲਓ ਜਿਹੜੀ ਹੁਣ ਮੀਟਿੰਗ ਦਿੱਤੀ ਹੋਈ ਆ ਮੁੱਖ ਮੰਤਰੀ ਨੇ, ਉਹ ਨਹੀਂ ਕਰਦਾ ਤਾਂ ਫਿਰ ਆਪਣੇ ਆਉਣ ਵਾਲੇ ਪ੍ਰੋਗਰਾਮ ਕਿਹੋ ਜਿਹੇ ਹੋਣਗੇ?
ਜੇਕਰ 24 ਤਰੀਕ ਨੂੰ ਵੀ ਮੁੱਖ ਮੰਤਰੀ ਮੀਟਿੰਗ ਨਹੀਂ ਕਰਦਾ, ਫਿਰ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੀ ਮੀਟਿੰਗ ਕਰਕੇ ਅਗਲਾ ਜਿਹੜਾ ਸੰਘਰਸ਼ ਆ ਉਹ ਤਿੱਖਾ ਲਿਖਿਆ ਜਾਊਗਾ।
ਲੋਕਾਂ ਨੇ ਨਹੀਂ ਲਾਉਣਾ ਪਾਰ ਇਹਨਾਂ ਸਰਕਾਰਾਂ ਤੋਂ ਨਾ ਚੈੱਕ ਕਰੋ ਕੱਲੇ ਕੱਲੇ ਮਾਰ ਨਾ ਖਾਓ
ਬੋਲ ਪੋ ਯਾਰ।
ਤਾਂ ਹਾਏ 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 ਦੱਬ ਕੇ ਬਿੱਟਾ ਹਾਏ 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 ਸਾਡਾ ਹੱਕ ਇੱਥੇ ਰੱਖ ਸਾਡਾ ਹੱਕ ਇੱਥੇ ਰੱਖ ਨੀ ਸਰਕਾਰਾਂ ਤੇਰੇ ਕੰਮ ਨਕਮੇ ਆਈ ਵਾਰ ਮੀਟਿੰਗਾਂ ਤੋਂ ਭੱਜਿਆ ਮੁੱਖ ਮੰਤਰੀ ਮੁਰਦਾਬਾਦ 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 ਮੁੱਖ ਮੰਤਰੀ ਨੂੰ ਚਾਂਦਾ ਕਰੋ ਚਾਂਦਾ ਕਰੋ ਚਾਂਦਾ ਕਰੋ।